ਅੱਜ ਕੱਲ ਬੱਚੇ ਆਪਣੇ ਚੰਗੇ ਭਵਿੱਖ ਦੀ ਖਾਤਰ ਬਾਹਰਲਾ ਰਸਤਾ ਅਪਣਾਉਂਦੇ ਨੇ, ਬਾਹਰ ਕੈਨੇਡਾ ਦੇ ਲਈ ਜਾਂ ਹੋਰ ਮੁਲਕਾਂ ਦੇ ਲਈ ਅਪਲਾਈ ਕਰਦੇ ਨੇ ਏਜੰਟਾਂ ਦੇ ਕੋਲ, ਲੇਕਿਨ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਜਿਸ ਦੇ ਕੋਲ ਅਸੀਂ ਪੈਸੇ ਭਰ ਰਹੇ ਹਾਂ ਕਿ ਉਹ ਏਜੰਟ ਸੱਚ ਦੇ ਵਿੱਚ ਬਾਹਰ ਭੇਜਦਾ ਵੀ ਹੈ ਜਾਂ ਉਹਨਾਂ ਨੂੰ ਠੱਗੀਆਂ ਹੀ ਮਾਰਦਾ ਹੈ, ਇਹ ਅਗਲਿਆਂ ਨੂੰ ਨਹੀਂ ਪਤਾ ਹੁੰਦਾ। ਲੇਕਿਨ ਇਸੇ ਤਰੀਕੇ ਦਾ ਇੱਕ ਮਾਮਲਾ ਜਿਹੜਾ ਹੈ ਦੇਖਣ ਨੂੰ ਮਿਲਿਆ ਹੈ ਕਿ ਵਿਦੇਸ਼ ਇੱਕ ਨੌਜਵਾਨ ਨੂੰ ਜਦੋਂ ਨਾ ਭੇਜਿਆ ਗਿਆ ਤਾਂ ਉਸ ਦੇ ਵੱਲੋਂ ਖੌਫਨਾਕ ਕਦਮ ਜਿਹੜਾ ਚੁੱਕਿਆ ਗਿਆ, ਉਸ ਦੇ ਵੱਲੋਂ ਆਤਮ ਹੱਤਿਆ ਕਰ ਲਈ ਗਈ ਹੈ। ਅਸਲ ਦੇ ਵਿੱਚ ਮਾਮਲਾ ਕੀ ਹੈ? ਏਜੰਟ ਨੂੰ ਬਾਹਰ ਭੇਜਣ ਦੇ ਲਈ 3 ਲੱਖ ਰੁਪਇਆ ਇੱਕ ਪਰਿਵਾਰ ਦੇ ਵੱਲੋਂ ਜਮ੍ਹਾਂ ਕਰਵਾਇਆ ਜਾਂਦਾ ਹੈ। ਇਹ ਨੌਜਵਾਨ ਜਿਸ ਨੇ ਵਿਦੇਸ਼ ਜਾਣ ਦੇ ਲਈ ਏਜੰਟ ਨੂੰ ਪੈਸੇ ਭਰੇ ਸਨ, ਲੇਕਿਨ 2 ਸਾਲੋਂ ਲਾਰੇ ਲਾਉਂਦਾ ਰਿਹਾ, ਨਾ ਤਾਂ ਪੈਸੇ ਮੋੜੇ, ਨਾ ਹੀ ਮੁੰਡੇ ਨੂੰ ਜਿਹੜਾ ਬਾਹਰ ਵਿਦੇਸ਼ ਭੇਜਿਆ, ਜਿਸ ਤੋਂ ਦੁਖੀ ਹੋ ਕੇ ਨੌਜਵਾਨ ਦੇ ਵੱਲੋਂ ਇਹ ਖੌਫਨਾਕ ਕਦਮ ਜਿਹੜਾ ਚੁੱਕਿਆ ਗਿਆ, ਜਿਸ ਤੋਂ ਬਾਅਦ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ। ਮਾਂ ਆਪਣੇ ਪੁੱਤ ਨੂੰ ਆਵਾਜ਼ਾਂ ਮਾਰ ਰਹੀ ਹੈ ਕਿ ਇੱਕ ਵਾਰ ਉਹ ਉੱਠ ਜਾਏ, ਉਹ ਥਾਂ ਦੇ ਉੱਤੇ ਮੈਂ ਪੈ ਜਾਂਦੀ ਹਾਂ ਜਿੱਥੋਂ ਮੇਰਾ ਪੁੱਤ ਜਿਹੜਾ ਚਲੇ ਗਿਆ। ਸੋ ਇਸ ਤਰੀਕੇ ਦੇ ਭਾਵੁਕ ਬੋਲ ਮਾਂ ਦੇ ਜਿਹੜੇ ਸੁਣਨ ਨੂੰ ਮਿਲੇ ਨੇ। ਸੋ ਅਸੀਂ ਲੱਖਾਂ ਲੋਕ ਦੇਖ ਰਹੇ ਹਾਂ ਕਿ ਏਜੰਟਾਂ ਦੇ ਝਾਂਸਿਆਂ ਦੇ ਵਿੱਚ ਆ ਜਾਂਦੇ ਨੇ, ਲੱਖਾਂ ਦੀ ਠੱਗੀ ਦਾ ਸ਼ਿਕਾਰ ਉਹਨਾਂ ਦੇ ਨਾਲ ਜਿਹੜਾ ਵੱਜਦਾ ਹੈ। ਲੇਕਿਨ ਉਸੇ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂ ਕਿ ਨੌਜਵਾਨਾਂ ਦੇ ਵੱਲੋਂ ਏਜੰਟਾਂ ਤੇ ਭਰੋਸਾ ਕੀਤਾ ਜਾਂਦਾ ਹੈ, ਲੇਕਿਨ ਉਹੀ ਅੱਗੋਂ ਉਹਨਾਂ ਦੇ ਨਾਲ ਠੱਗੀਆਂ ਮਾਰ ਜਾਂਦੇ ਨੇ।